ਜਲੰਧਰ ਸ਼ਹਿਰ ਦੇ ਵਿੱਚ ਅਸੀਂ ਜਲੰਧਰ ਸ਼ਹਿਰ ਵਾਸੀਆਂ ਲਈ ਨਵੇਂ ਝੂਲੇ ਤੇ ਨਵੀਆਂ ਕਈ ਚੀਜ਼ਾਂ ਲੈ ਕੇ ਆਏ ਹਾਂ। ਅਸੀਂ ਲੋਕਾਂ ਨੂੰ ਇਹੀ ਦੱਸਣਾ ਚਾਹਾਂਗੇ ਕਿ ਇੱਥੇ mermaid show, live mermaid show ਹੈ ਜੋ ਫਿਲੀਪੀਨ ਤੋਂ ਸਪੈਸ਼ਲ ਆਇਆ ਹੈ। ਲੰਡਨ ਸਨੋ ਸਿਟੀ ਹੈ ਤੇ ਇਸ ਵਿੱਚ ਤੁਹਾਨੂੰ ਹੋਰ ਵੀ ਨਾਇਗਰਾ ਫਾਲ ਤੇ ਕਈ ਨਵੀਆਂ ਤੋਂ ਨਵੀਆਂ ਚੀਜ਼ਾਂ ਨੂੰ ਦੇਖਣ ਨੂੰ ਮਿਲੂਗੀਆਂ। ਮੈਂ ਲੋਕਾਂ ਨੂੰ ਇਹ ਵੀ ਕਹਿਣਾ ਚਾਹੂੰਗਾ, ਇੱਥੇ ਤੁਹਾਨੂੰ ਡਿਜ਼ਨੀ ਵਰਲਡ ਦੇ ਨਵੇਂ ਝੂਲੇ ਵੀ ਦੇਖਣ ਨੂੰ ਮਿਲੂਗੇ, ਬੱਚਿਆਂ ਦੇ ਵੀ ਨਵੇਂ ਝੂਲੇ ਦੇਖਣ ਨੂੰ ਮਿਲੂਗੇ, ਖਾਣ ਪੀਣ ਦੇ ਕਈ ਸਟਾਲਸ ਦੇਖਣ ਨੂੰ ਮਿਲੂਗੇ, ਜਿਸ ਵਿੱਚ ਪਰ ਬੱਚਿਆਂ ਦਾ ਭਰਪੂਰ ਰਸ਼ ਤੁਹਾਨੂੰ ਤੇ ਪੂਰਾ ਇੰਜੋਇਮੈਂਟ ਇੱਥੇ ਬੱਚੇ ਕਰਕੇ ਜਾ ਰਹੇ ਨੇ।
ਜਲੰਧਰ ਦੇ ਬਰਲਟਨ ਪਾਰਕ ਦੇ ਵਿੱਚ ਸ਼ਹਿਰ ਵਾਸੀਆਂ ਦੇ ਲਈ Niagara Fall and London Snow City Carnival ਲਗਾਇਆ ਗਿਆ ਹੈ, ਜਿਸ ਵਿੱਚ ਵੱਖ-ਵੱਖ ਖਾਣ ਪੀਣ ਦੇ ਸਟਾਲ ਅਤੇ ਝੂਲੇ ਵੀ ਲਗਾਏ ਗਏ ਨੇ। ਇਸ ਕਾਰਨੀਵਾਲ ਦੇ ਵਿੱਚ ਖਾਸ ਗੱਲ ਇਹ ਹੈ ਕਿ ਇਸ ਨੂੰ ਲੰਡਨ ਵਾਂਗ ਤਿਆਰ ਕੀਤਾ ਗਿਆ ਹੈ। ਲੋਕ ਇਸ ਕਾਰਨੀਵਾਲ ਦੇ ਵਿੱਚ ਦੂਰੋਂ ਦੂਰੋਂ ਪਹੁੰਚ ਰਹੇ ਨੇ। ਇਸ ਕਾਰਨੀਵਾਲ ਦੇ ਵਿੱਚ ਇੱਕ ਖਾਸ ਚੀਜ਼ ਅਜਿਹੀ ਹੈ ਜਿਸ ਨੇ ਇਸ ਕਾਰਨੀਵਾਲ ਨੂੰ ਬਹੁਤ ਜ਼ਿਆਦਾ ਫੇਮਸ ਕਰ ਦਿੱਤਾ ਹੈ ਤੇ ਉਹ ਹੈ ਜੀ ਸਨੋ ਸਿਟੀ, ਜਿੱਥੇ ਸਨੋ ਵਰਗਾ ਮਾਹੌਲ ਬਣਾਇਆ ਜਾਂਦਾ ਹੈ ਤੇ ਪਾਣੀ ਦੇ ਵਿੱਚੋਂ ਜਲ ਪਰੀਆਂ ਆਉਂਦੀਆਂ ਨੇ, ਜਿਸ ਨਾਲ ਲੋਕ ਤਸਵੀਰਾਂ ਖਿਚਵਾਉਂਦੇ ਨੇ। ਵਰਿੰਦਰ ਕੁਮਾਰ ਨੇ ਦੱਸਿਆ ਕਿ ਸ਼ਹਿਰ ਵਾਸੀਆਂ ਦੇ ਮਨੋਰੰਜਨ ਦੇ ਲਈ ਇਸ ਕਾਰਨੀਵਾਲ ਦੇ ਵਿੱਚ ਬਹੁਤ ਐਕਟੀਵਿਟੀਜ਼ ਅਤੇ ਝੂਲੇ ਤੇ ਖਾਣ ਪੀਣ ਦੇ ਲਈ ਵੱਖ-ਵੱਖ ਸਟਾਲ ਲਗਾਏ ਗਏ ਨੇ। ਇਸ ਕਾਰਨੀਵਾਲ ਦੀ ਟਿਕਟ ਵੀ ਬਹੁਤ ਫਰੈਂਡਲੀ ਹੈ, ਜਿਸ ਨੂੰ ਹਰ ਕੋਈ ਖਰੀਦ ਸਕਦਾ ਹੈ। ਉਹਨਾਂ ਸ਼ਹਿਰ ਵਾਸੀਆਂ ਨੂੰ ਇਸ ਕਾਰਨੀਵਾਲ ਦੇ ਵਿੱਚ ਵੱਧ ਚੜ੍ਹ ਕੇ ਪਹੁੰਚਣ ਦੀ ਅਪੀਲ ਵੀ ਕੀਤੀ ਹੈ।
ਵਰਿੰਦਰ ਕਪੂਰ। ਜਲੰਧਰ ਸ਼ਹਿਰ ਦੇ ਵਿੱਚ ਅਸੀਂ ਜਲੰਧਰ ਸ਼ਹਿਰ ਵਾਸੀਆਂ ਲਈ ਨਵੇਂ ਝੂਲੇ ਤੇ ਨਵੀਆਂ ਕਈ ਚੀਜ਼ਾਂ ਲੈ ਕੇ ਆਏ ਹਾਂ। ਅਸੀਂ ਲੋਕਾਂ ਨੂੰ ਇਹੀ ਦੱਸਣਾ ਚਾਹਾਂਗੇ ਕਿ ਇੱਥੇ mermaid show, live mermaid show ਹੈ ਜੋ ਫਿਲੀਪੀਨ ਤੋਂ ਸਪੈਸ਼ਲ ਆਇਆ ਹੈ। ਲੰਡਨ ਸਨੋ ਸਿਟੀ ਹੈ ਤੇ ਇਸ ਵਿੱਚ ਤੁਹਾਨੂੰ ਹੋਰ ਵੀ ਨਾਇਗਰਾ ਫਾਲ ਤੇ ਕਈ ਨਵੀਆਂ ਤੋਂ ਨਵੀਆਂ ਚੀਜ਼ਾਂ ਨੂੰ ਦੇਖਣ ਨੂੰ ਮਿਲੂਗੀਆਂ। ਮੈਂ ਲੋਕਾਂ ਨੂੰ ਇਹ ਵੀ ਕਹਿਣਾ ਚਾਹੂੰਗਾ, ਇੱਥੇ ਤੁਹਾਨੂੰ ਡਿਜ਼ਨੀ ਵਰਲਡ ਦੇ ਨਵੇਂ ਝੂਲੇ ਵੀ ਦੇਖਣ ਨੂੰ ਮਿਲੂਗੇ, ਬੱਚਿਆਂ ਦੇ ਵੀ ਨਵੇਂ ਝੂਲੇ ਦੇਖਣ ਨੂੰ ਮਿਲੂਗੇ, ਖਾਣ ਪੀਣ ਦੇ ਕਈ ਸਟਾਲਸ ਦੇਖਣ ਨੂੰ ਮਿਲੂਗੇ, ਜਿਸ ਵਿੱਚ ਪਰ ਬੱਚਿਆਂ ਦਾ ਭਰਪੂਰ ਰਸ਼ ਤੁਹਾਨੂੰ ਤੇ ਪੂਰਾ ਇੰਜੋਇਮੈਂਟ ਇੱਥੇ ਬੱਚੇ ਕਰਕੇ ਜਾ ਰਹੇ ਨੇ। ਜੋ ਹਾਲੇ ਤੱਕ ਨਹੀਂ ਆਏ, ਮੈਂ ਉਹਨਾਂ ਨੂੰ ਵੀ ਰਿਕੁਐਸਟ ਇਹੀ ਕਰਨਾ ਚਾਹੂੰਗਾ, ਵੱਧ ਚੜ੍ਹ ਕੇ ਆ ਕੇ ਇਸ ਦੇ ਮੇਲੇ ਦਾ ਆਨੰਦ ਮਾਣੋ ਕਿ ਅਸੀਂ ਅਗਲੇ ਸਾਲ ਹੋਰ ਵੀ ਇਸ ਤੋਂ ਵਧੀਆ ਤੋਂ ਵਧੀਆ ਕੋਈ ਨਵੀਆਂ ਚੀਜ਼ਾਂ ਤੁਹਾਡੇ ਲਈ ਲੈ ਕੇ ਆਈਏ। ਤੇ ਲੋਕਾਂ ਨੂੰ ਇਹੀ ਅਪੀਲ ਹੈ, ਵੱਧ ਚੜ੍ਹ ਕੇ ਆ ਕੇ ਇਸ ਦਾ ਆਨੰਦ ਮਾਣੋ। ਇਹ ਬਰਲਟਨ ਪਾਰਕ ਜਲੰਧਰ ਸ਼ਹਿਰ ਦੇ ਵਿੱਚ ਮੇਲਾ ਲੱਗਿਆ ਹੋਇਆ ਹੈ, ਸ਼ਹਿਰ ਦੇ ਦਿਲ ਦੇ ਵਿੱਚ ਬਰਲਟਨ ਪਾਰਕ 'ਚ, ਜਿਹਦੀ ਸ਼ਾਮ ਦੀ ਟਾਈਮਿੰਗ 4 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ ਹੈ। ਇਸ ਵਿੱਚ ਕੋਈ ਪਾਕਟ ਫਰੈਂਡਲੀ ਮੇਲਾ ਹੈ, ਜਿਸ ਦੀ ਟਿਕਟ ਵੀ ਕੋਈ ਹੈਵੀ ਰੇਟਸ ਨਹੀਂ, 50 ਰੁਪਏ, 60 ਰੁਪਏ ਇੱਦਾਂ ਟਿਕਟਸ ਦੇ ਰੇਟ ਨੇ ਕਿ ਹਰ ਇੱਕ ਨਾਰਮਲ ਤੋਂ ਨਾਰਮਲ ਬੰਦਾ ਆ ਕੇ ਇੱਥੇ ਇੰਜੋਏ ਕਰ ਸਕਦਾ।
ਟਿਕਟ ਦੀ ਵੀ, ਅੰਦਰ ਐਂਟਰੀ ਦੀ ਵੀ ਕੋਈ ਟਿਕਟ?
50 ਰੁਪਏ ਟਿਕਟ ਹੈ ਸਿਰਫ ਨਾਰਮਲ, ਜਿਹੜੀ ਤੁਸੀਂ ਹਰ ਇੱਕ ਆਪਣੇ ਘਰ ਦੇ ਨਾਲ ਆ ਕੇ ਇੰਜੋਏ ਕਰ ਸਕਦੇ ਹੋ।
ਤੇ ਝੂਲਿਆਂ ਦੀ ਕਿੰਨੀ ਟਿਕਟ?
50 ਰੁਪੀਸ, 100 ਰੁਪੀਸ, 80 ਰੁਪੀਸ, ਇਦਾਂ ਅਲੱਗ-ਅਲੱਗ ਟਿਕਟਸ ਆ ਕਿ ਹਰ ਇੱਕ ਬੰਦਾ ਅਲੱਗ-ਅਲੱਗ। ਇਹ ਸਰ ਮੇਲਾ ਭਰਪੂਰ ਰਸ਼ ਦੇ ਨਾਲ ਚੱਲ ਰਿਹਾ ਹੈ, 27 ਜੁਲਾਈ ਤੱਕ ਹੈ। ਜਿੱਦਾਂ ਪਬਲਿਕ ਦਾ ਰਿਸਪਾਂਸ ਮਿਲੂਗਾ, ਬਾਕੀ ਅਗਲੀ ਡੇਟ ਦਿੱਤੀ ਜਾਊਗੀ। Thank you.